ਡੈਂਟਰ ਬਾਈ ਲਾ ਰਹੇ ਨੇ ਪੱਖਾ, ਪੱਖੇ ਦਾ ਫਰੇਮ। ਲੈ ਵੀ ਮਿੱਤਰਾ, ਇੱਕ ਪੱਖਾ ਹੋਰ। ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਇਸ ਕਰਕੇ ਇੱਕ ਪੱਖਾ ਹੋਰ ਲਾਉਣੇ ਆ। ਇਹਦੇ ਨਾਲ ਦਾ ਲੱਗਿਆ ਹੋਇਆ ਦੇਖੋ ਆ ਪਿਆ, ਇੱਕ ਉਰੇ ਲੱਗਿਆ, ਦੋਨੇ ਡੱਗਾਂ ਨੂੰ ਹਵਾ ਚਲੀ ਜਾਂਦੀ ਤੇ ਇੱਧਰ ਵੀ ਇੱਧਰ ਵੀ। ਤੇ ਉਹ ਲਾ ਦੇਣਾ ਉੱਥੇ, ਉਹਦੀ ਹਵਾ ਇੱਧਰ ਟੂਲ ਤੇ ਵੀ ਆਊਗੀ, ਇੱਧਰ ਬਾਹਰ ਵੀ ਆਊ, ਉੱਧਰ ਕਾਊਂਟਰ ਤੇ ਵੀ ਆਊ। ਤੇ ਇੱਕ ਪੱਖਾ ਲਾ ਦੇਣਾ ਉਹ ਕੋਨੇ ਤੇ, ਤਿੰਨ ਪੱਖੇ। ਬਾਕੀ ਛੱਤ ਵਾਲੇ ਦੋ ਤਿੰਨ ਲਾ ਦੇਣੇ ਨੇ। ਤੇ ਛੱਤ ਵਾਲਾ ਆਇਆ ਨਹੀਂ ਹੈਗਾ ਮਿਸਤਰੀ। ਇੱਥੋਂ ਪੱਖੇ ਚੱਕ ਕੇ ਕਿੱਥੇ ਰੱਖਤੇ? ਪੱਖੇ ਤਿੰਨ ਚਾਰ ਉੱਪਰ ਲੱਗ ਜਾਣਗੇ ਛੱਤ ਤੇ, ਵਧੀਆ ਗਰਮੀ 'ਚ। ਤੇ ਉਧਰ ਤਾਂ ਕੂਲਰ ਰੱਖੇ ਹੋਏ ਆ, ਕੂਲਰ ਆ, ਦੂਜੇ ਦੋ ਪੱਖੇ ਨੇ ਫਰਾਟੇ। ਇੱਧਰ ਵੀ ਆ ਤਾਂ ਫਰਾਟਾ ਪੱਖਾ ਹੈਗਾ ਇੱਕ, ਪਰ ਗਰਮੀ ਦੇ ਵਿੱਚ ਬੰਦੇ ਬਾਹਲੇ ਨੇ, ਗੱਲ ਬਣਦੀ ਨਹੀਂ ਇੱਕ ਅੱਧੇ ਪੱਖੇ ਨਾਲ। ਇੱਧਰ ਵੀ ਡੈਂਟਰ ਸਾਹਿਬ ਨੇ ਕੂਲਰ ਦੋ ਰੱਖੇ ਹੋਏ ਨੇ, ਨਾ ਸੌਰੀ ਇੱਕ ਕੂਲਰ ਆ, ਫਰਾਟਾ ਪੱਖਾ। ਤੇ ਇੱਧਰ ਵੀ ਕੰਮ ਚੱਲੀ ਜਾਂਦਾ, ਉੱਧਰ ਵੀ ਕੰਮ ਪੱਖਿਆਂ ਨਾਲ ਚੱਲ ਪੈਣਾ। ਇੱਧਰ ਵੀ ਇੱਕ ਆ ਤੇ ਇੱਕੋ ਕੂਲਰ ਆ, ਕਿਉਂਕਿ ਇੱਧਰ ਦੋ ਜਣੇ ਹੁੰਦੇ ਨੇ ਡੈਂਟਰ ਤੇ ਪੈਂਟਰ, ਉੱਧਰ ਸਾਰੇ ਜਣੇ, ਉੱਧਰ ਪੱਖੇ ਘੱਟ ਜਾਂਦੇ ਨੇ। ਤੇ ਅੱਜ ਪੇਂਟਰ ਸਾਹਿਬ ਆਏ ਨਹੀਂ, ਸੰਡੇ ਦੀ ਛੁੱਟੀ ਆ ਉਹਨਾਂ ਦੀ, ਇਸ ਕਰਕੇ ਇੱਧਰੋਂ ਗੱਡੀਆਂ ਬਾਹਰ ਬੂਰ ਕੱਢੀਆਂ ਹੀ ਨਹੀਂ, ਅੰਦਰੇ ਖੜੀਆਂ ਨੇ। ਤੇ ਉੱਧਰ ਵੀ ਬੰਦੇ ਘੱਟੇ ਆਏ ਨੇ, ਤਿੰਨ ਚਾਰ ਬੰਦੇ ਹੀ ਆਏ ਨੇ ਮੁੰਡੇ, ਬਾਕੀ ਛੁੱਟੀਆਂ ਤੇ ਨੇ, ਕਿਉਂਕਿ ਸੰਡੇ ਨੂੰ ਦੋ ਵਜੇ ਤੱਕ ਹੀ ਹੁੰਦੇ ਆ, ਇਸ ਕਰਕੇ ਮਾੜਾ ਮੋਟਾ ਕੰਮ ਸਰਵਿਸ ਸਰਵਿਸ ਵਾਲਾ ਕਰ ਦਿੰਦਾ, ਹੋਰ ਨਹੀਂ ਬੜਾ ਕੰਮ। ਹਾਂ ਡੈਂਟਰ ਹੋ ਗਿਆ ਫਿੱਟ, ਸੈਂਟਰ ਸੈਂਟਰ ਹਾਂ ਇਹ ਪਾ ਦੇ, ਓਕੇ ਰਿਪੋਰਟ। ਆਹੀ ਗ੍ਰਿਪ 'ਚ ਪਲੱਗ ਲੱਗ ਜਾਣਾ ਇੱਧਰ।
ਬਾਰਾਂ ਨੰਬਰ ਦਾ ਬੋਲਟ ਹੀ ਆ।
ਹਾਂ ਬਾਰਾਂ ਦੇ ਗਿੱਟੀਆਂ ਪੂਰੀਆਂ ਟਾਈਟ ਹੋ ਗਈਆਂ।
ਲੈ ਵੀ ਚਾਬੀ ਦੇ। ਗਿੱਟਿਆਂ ਦਾ ਫਿਕਸਰ ਬੋਲਟ ਹੈ ਤਾਂ ਬੰਦ
ਦੂਜੇ ਲਿਆਂਦੇ ਆ ਫਿਕਸਰ ਬੋਲਟ।
ਤੇ ਡੈਂਟਰ ਨੇ ਇਹਦੇ ਨਾਲ ਸੁਰਾਖ ਮਾਰੇ ਨੇ। ਲਓ ਜੀ ਲਾਤਾ ਪੱਖਾ, ਚਲਾ ਕੇ ਦੇਖ ਚੱਲਦਾ ਵੀ ਆ। ਬਸ ਬਸ ਇੱਥੇ ਕਰਦੇ ਟਾਈਟ।
ਇੱਕ ਮਿੰਟ, ਚੱਕੋ ਉੱਤੇ ਨੂੰ।
ਇੱਥੇ ਕਰਨਾ, ਇੱਥੇ ਕਰਨਾ।
ਨਹੀਂ,
ਠੀਕ ਰਹੂ ਇੱਥੇ?
ਕਰ ਥੱਲੇ ਨੂੰ, ਥੱਲੇ ਥੱਲੇ ਨੂੰ ਕਰਨੀ ਮਾ।
ਜ਼ਿਆਦਾ ਉੱਚਾ ਨਹੀਂ, ਥੋੜਾ ਨੀਵਾਂ ਕਰੋ।
ਬਸ ਓਕੇ ਆ, ਲਾ ਗ੍ਰਿਪ।
ਹੁਣ ਪੱਖਾ ਲਾ ਕੇ ਦੇਖਿਓ।
ਆਹ ਪਲੇਟ ਹੀ ਹਿਲਦੀ ਆ, ਉਹ ਪੱਕਾ ਸਹੀ ਆ।
ਉਹਦੀ ਪਲੇਟ ਮਜ਼ਬੂਤ ਆ।
ਹਾਂ, ਉਹ ਨਹੀਂ ਜਾਂਦੀ।
ਵੈਰੀ ਗੁੱਡ, ਬੱਲੇ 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 ਬੱਲੇ।
ਅਗਲੀ ਸਾਈਡ ਕਰ ਸਕਦਾ ਕੋਈ। ਮਗਰ ਦੀ ਕੱਢ ਦੇ ਉੱਧਰ,
ਹਵਾ ਫੁੱਲ ਤੇਜ਼ ਆ ਇਹਦੀ।
ਉੱਧਰ ਦੀ ਮਗਰ ਦੀ। ਹਾਂ, ਚੱਲ ਬਈ ਪਾ ਦੇ ਵੀ ਜਿਹੜਾ ਬਾਹਲੀ ਫਟੇ
ਹਾਂ, ਓਕੇ ਆ। ਹਾਂ, ਰਿੰਗ ਪਾ ਦੇ, ਕਰ ਦੇ।
ਵਾਹ। ਮੇਰੇ ਮੈਗਨੇਟ ਕਿੱਥੇ ਪਿਆ ਵਾ?
ਹੈ ਮੈਗਨੇਟ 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 ਆ ਦੇ।
ਮੈਗਨੇਟ ਮੰਗਾਇਆ।
ਹਾਂ ਹਾਂ, ਆਹੀ ਹੈ।
ਥੋੜਾ ਢਿੱਲਾ ਰੱਖ ਲੈ ਬੇਟਾ, ਢਿੱਲਾ ਰੱਖ ਲੈ। ਉੱਪਰ ਲੱਗ ਜੇ, ਲੱਗ ਜਾਣੇ, ਕੋਈ ਗੱਲ ਨੀ।
ਚਲਾਈ ਡੈਂਟਰ ਬਾਈ, ਦੇਖੀ ਹਵਾ ਕਿੰਨੀ ਕਾ।
ਬਾਈ ਬਾਈ ਕੈਮਰੇ
ਆ ਜਾ ਵੀ ਸਨੀ, ਆ ਗਿਆ ਸਨੀ।
ਅੱਜ ਪੱਖੇ ਲੱਗ ਰਹੇ ਆ।
ਪੱਖੇ ਲਵਾਤੇ ਸਨੀ, ਗਰਮੀ ਗਰਮੀ ਕਰਦਾ ਸੀ। ਹਵਾ ਦਾ ਬਹੁਤ ਆ ਇਹਦੀ, ਮੈਨੂੰ ਉਹਦੇ ਨਾਲ ਹਵਾ ਵੱਧ ਲੱਗਦੀ ਆ ਇਹਦੀ। ਹੁਣ ਜਿੱਧਰ ਨੂੰ ਮਰਜ਼ੀ ਕਰ ਲਓ, ਉਧਰ ਕਾਊਂਟਰ ਤੇ ਇਹਨੂੰ।
ਹਲਕਾ ਜਿਹਾ ਉੱਪਰ ਨੂੰ ਕਰਨ ਵਾਲਾ
ਹਾਂ
ਨਹੀਂ ਨਹੀਂ,
ਸਹੀ।
ਨਹੀਂ ਹਵਾ ਥੋੜਾ ਜਿਹਾ ਉੱਪਰ ਨੂੰ ਇੱਥੇ
ਨਹੀਂ, ਉੱਪਰ ਨੂੰ ਹੋ ਜਾਊਗਾ ਫਿਰ ਇੱਧਰ। ਉਹ ਤਾਂ ਜਦੋਂ ਗੱਡੀ ਦਾ ਕੰਮ ਕਰਾਂਗੇ, ਇੱਥੇ ਨੂੰ ਕਰ ਲਾ, ਚਾਹੇ ਉੱਧਰ ਕਰ ਲਾ, ਉੱਧਰ ਕਰ ਲਾ। ਇੱਕ ਉਹ ਕੋਨੇ ਚ ਲਾ ਜਾਵੇ ਉੱਥੇ, ਪਰ ਇਧਰ ਛੱਤ ਵਾਲੇ ਲਾਉਣੇ ਨੇ ਆਪਾਂ ਨੇ।
ਇਹ ਚਿਹਰਾ ਉਹ ਜਿਹੜਾ ਨਟ ਵਾਲਾ ਪਿਛਲਾ ਨਾ ਜੱਟ ਵਾਲਾ, ਉਹ ਆਪਾਂ ਨੂੰ ਖੁੱਲਾ ਕਰਨਾ ਪੈਣਾ ਵੀ ਭਾਵੇਂ ਤਾਹਾਂ ਚੱਕ ਕੇ ਇਹਨੂੰ ਟਾਈਟ ਕਰਦੇ, ਭਾਵੇਂ ਥੱਲੇ ਨੂੰ ਕਰ ਲਾ।
ਹਾਂ, ਹੋਊਗੀ ਰਿਜੈਕਟਿੰਗ।
ਉਹਦੇ ਹੋਲ ਆ ਇਹ ਰਿਜੈਕਟ ਆ।
ਇਲੈਕਟ੍ਰੀਸ਼ੀਅਨ ਸੱਦਿਆ ਸੀਗਾ, ਉਹ ਆਇਆ ਨਹੀਂ ਹੈਗਾ। ਦੇਖੋ ਅੱਜ ਕੱਲ੍ਹ ਆਉਂਦਾ, ਫਿਰ ਉਹ ਫਿੱਟ ਕਰਾਉਣੇ ਛੱਤ ਵਾਲੇ ਵੀ। ਇਹਦੀ ਵੀ ਹਵਾ ਪੂਰੀ ਆ। ਓਕੇ ਰਿਪੋਰਟ ਆ, ਮੀਆਂ ਮੀਆਂ ਹੋ ਗਈ,
ਮੀਆਂ ਮੀਆਂ ਠੰਡੀ ਲੱਗਦੀ, ਠੰਡੀ ਲੱਗਦੀ ਹੈ।
ਠੰਡੀ ਲੱਗਦੀ ਆ। ਡੈਂਟਰ ਨੇ ਕਰਤੀ ਮੀਆਂ ਮੀਆਂ।
ਓਕੇ ਰਿਪੋਰਟ।
ਚਲੋ ਡੈਂਟਰ ਸਾਹਿਬ, ਬਹੁਤ ਬਹੁਤ ਧੰਨਵਾਦ, thank you, good.